ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਥੋੜੇ ਜਿਹੇ ਆਲੂਆਂ ਨਾਲ ਤੇ ਇੱਕ ਕੌਲੀ ਸੂਜੀ ਦੇ ਨਾਲ ਬਹੁਤ ਹੀ ਟੇਸਟੀ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਝਟਪਟ ਘਰ ਦੇ ਵਿੱਚ ਤਿਆਰ ਕਰ ਲਓਗੇ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਣੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਚੁੱਲ੍ਹੇ ਤੇ ਰੱਖ ਲਿਆ ਇੱਕ ਪੈਨ ਜਾਂ ਕੜਾਹੀ। ਇਹਦੇ ਵਿੱਚ ਆਪਾਂ ਦੋ ਚਮਚ ਰਿਫਾਈਂਡ ਤੇਲ ਦੇ ਜਾਂ ਘਿਓ ਦੇ ਐਡ ਕਰ ਲਾਂਗੇ। ਇਹਦੇ ਵਿੱਚ ਆਪਾਂ ਜੀਰਾ ਐਡ ਕਰਕੇ ਤੇ ਜੀਰੇ ਨੂੰ ਇਸ ਤਰੀਕੇ ਨਾਲ ਭੁੰਨ ਲਾਂਗੇ। ਤੇ ਹੁਣ ਇਹਦੇ ਵਿੱਚ ਇੱਕ ਕੌਲੀ ਸੂਜੀ ਦੇ ਐਡ ਕਰ ਦਿਆਂਗੇ। ਸੂਜੀ ਬਿਲਕੁਲ ਬਰੀਕ ਹੈ ਤੇ ਇਹਨੂੰ ਹਲਕਾ ਜਿਹਾ ਆਪਾਂ ਇਸ ਤਰੀਕੇ ਨਾਲ ਭੁੰਨ ਲਾਂਗੇ। ਫਲੇਮ ਹੈ ਜਿਹੜੀ ਤੁਸੀਂ ਮੀਡੀਅਮ ਜਿਹੀ ਰੱਖਿਓ, ਫੁੱਲ ਨਾ ਰੱਖਿਓ। ਤੇ ਹੁਣ ਜੀ ਆਪਾਂ ਸੂਜੀ ਨੂੰ ਭੁੰਨ ਲਿਆ, ਸਿਰਫ ਆਪਾਂ ਨੂੰ ਦੋ ਕੁ ਮਿੰਟ ਲੱਗੇ ਆ ਮੀਡੀਅਮ ਜਿਹੀ ਫਲੇਮ ਤੇ। ਹੁਣ ਇਹਦੇ ਵਿੱਚ ਨਮਕ ਸ਼ਾਮਲ ਕਰਾਂਗੇ ਆਪਾਂ ਸਵਾਦ ਅਨੁਸਾਰ। ਮੈਂ ਇੱਥੇ ਇੱਕ ਕੌਲੀ ਸੂਜੀ ਦੇ ਵਿੱਚ ਅੱਧਾ ਕੁ ਚਮਚ ਨਮਕ ਦਾ ਐਡ ਕਰਤਾ ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਹੁਣ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਸ਼ਾਮਲ ਕਰ ਦਿਆਂਗੇ ਆਪਾਂ। ਇਸ ਤਰੀਕੇ ਨਾਲ ਸੂਜੀ ਨੂੰ ਮਿਕਸ ਕਰ ਦਿਆਂਗੇ। ਤੇ ਵਧੀਆ ਸੂਜੀ ਨੂੰ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਮੈਸ਼ ਕਰ ਦਿਆਂਗੇ ਵੀ ਚੰਗੇ ਤਰੀਕੇ ਨਾਲ ਆਟੇ ਤਰ੍ਹਾਂ ਸੈੱਟ ਹੋ ਜੇ। ਤੇ ਹੁਣ ਚੁੱਲ੍ਹੇ ਤੋਂ ਥੱਲੇ ਉਤਾਰ ਕੇ ਇਹਨੂੰ ਆਪਾਂ ਠੰਡਾ ਕਰ ਲਾਂਗੇ ਵੀ ਆਪਣੇ ਜਿਹੜੇ ਹੱਥ ਆ ਇਹਨੂੰ ਸਹਾਰ ਸਕਣ, ਵੀ ਜ਼ਿਆਦਾ ਗਰਮ ਨਾ ਹੋਵੇ, ਹਲਕੀ ਜਿਹੀ ਠੰਡੀ ਹੋ ਜੇ ਇਹ। ਹੁਣ ਆਪਾਂ ਇਹਨੂੰ ਖੁੱਲ੍ਹੇ ਬਰਤਨ ਦੇ ਵਿੱਚ ਯਾਨੀ ਕਿ ਇੱਕ ਥਾਲ ਦੇ ਵਿੱਚ ਕੱਢ ਲਾਂਗੇ। ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਨੇ ਆ। ਤੇ ਇੱਧਰ ਆਪਣੇ ਕੋਲੇ ਹੈਗੇ ਜੀ ਉਬਲੇ ਹੋਏ ਆਲੂ, ਇਹ ਪੰਜ ਉਬਲੇ ਹੋਏ ਆਲੂ ਆ ਤੇ ਇਹਨਾਂ ਨੂੰ ਆਪਾਂ ਠੰਡਾ ਕਰ ਲਿਆ ਸੀ ਉਬਾਲ ਕੇ। ਹੁਣ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ ਆਪਾਂ। ਤੇ ਹੁਣ ਜੀ ਸਾਰੇ ਆਲੂ ਕੱਦੂਕਸ਼ ਕਰ ਲਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਮਚੂਰ ਪਾਊਡਰ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਸਵਾਦ ਅਨੁਸਾਰ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ। ਉਸ ਤੋਂ ਬਾਅਦ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿਆਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰਾ ਧਨੀਆ ਬਰੀਕ ਕੱਟ ਕੇ ਵੀ ਐਡ ਕਰ ਸਕਦੇ ਹੋ। ਇਹ ਸਟਫਿੰਗ ਆਪਣੀ ਤਿਆਰ ਹੋ ਗਈ ਹੈ ਬਿਲਕੁਲ ਇਸ ਤਰੀਕੇ ਨਾਲ। ਹੁਣ ਆਪਾਂ ਸੂਜੀ ਨੂੰ ਵੀ ਦੇਖ ਲੈਂਦੇ ਹਾਂ ਤੇ ਸੂਜੀ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਠਰ ਗਈ ਹੈ। ਤੇ ਹੁਣ ਆਪਾਂ ਇਹਦੇ ਉੱਪਰ ਦੋ ਤਿੰਨ ਚਮਚ ਤੇਲ ਦੇ ਐਡ ਕਰਕੇ ਤੇ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਬਿਲਕੁਲ ਆਟੇ ਤਰ੍ਹਾਂ ਗੁੰਨ ਕੇ ਤਿਆਰ ਕਰ ਲਾਂਗੇ ਆਪਾਂ। ਦੇਖੋ, ਇੰਨਾ ਕੁ ਸਖਤ ਰੱਖਿਆ, ਇੰਨਾ ਕੁ ਨਰਮ ਰੱਖਿਆ ਇਹਨੂੰ ਆਪਾਂ। ਤੇ ਹੁਣ ਜੀ ਆਪਾਂ ਇਹਦੇ ਪੇੜੇ ਕਰ ਲਾਂਗੇ। ਇੱਕ ਕੌਲੀ ਸੂਜੀ ਆਪਾਂ ਵਰਤੀ ਸੀ ਤੇ ਇਹਦੇ ਆਪਾਂ ਦੋ ਪੇੜੇ ਕਰ ਲਾਂਗੇ ਤੇ ਇਹਦੀ ਆਪਾਂ ਇੱਕ ਰੋਟੀ ਵੇਲ ਲਾਂਗੇ। ਇਸ ਤਰੀਕੇ ਨਾਲ ਚਕਲੇ ਤੇ ਰੱਖ ਕੇ ਇਹਦੀ ਆਪਾਂ ਇੱਕ ਰੋਟੀ ਵੇਲ ਲਾਂਗੇ। ਨਾ ਤਾਂ ਰੋਟੀ ਨੂੰ ਪਤਲਾ ਰੱਖਾਂਗੇ, ਨਾ ਜ਼ਿਆਦਾ ਮੋਟਾ ਰੱਖਾਂਗੇ ਤੇ ਆਪਾਂ ਨੂੰ ਸੁੱਕਾ ਆਟਾ, ਮੈਦਾ ਕੁਛ ਵੀ ਲਗਾਉਣ ਦੀ ਜ਼ਰੂਰਤ ਨਹੀਂ।
ਤੇ ਲਓ ਜੀ, ਰੋਟੀ ਵੇਲ ਕੇ ਆਪਾਂ ਕਰ ਲਈ ਹੈ ਤਿਆਰ। ਇਸ ਤਰੀਕੇ ਨਾਲ ਹਲਕਾ ਜਿਹਾ ਕਿਨਾਰੀਆਂ ਤੋਂ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿਆਂਗੇ। ਕਿਸੇ ਵੀ ਤਿੱਖੀ ਕਰਦ ਦੀ ਮਦਦ ਨਾਲ ਇਸ ਤਰੀਕੇ ਨਾਲ ਤੁਸੀਂ ਕੱਟ ਲਿਓ। ਬਿਲਕੁਲ ਇੱਕ ਚੌਰਸ ਸੀਟ ਹੈ ਜਿਹੜੀ ਆਪਾਂ ਕੱਟ ਕੇ ਤਿਆਰ ਕਰ ਲਾਂਗੇ। ਇਹ ਜਿਹੜਾ ਇਹ ਕਿਨਾਰੀਆਂ ਤੋਂ ਮਿਕਸਚਰ ਬਚ ਗਿਆ, ਯਾਨੀ ਕਿ ਸੂਜੀ ਬਚ ਗਈ, ਇਹਦਾ ਆਪਾਂ ਦੁਬਾਰੇ ਪੇੜਾ ਬਣਾ ਲਾਂਗੇ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਤੇ ਹੁਣ ਜੀ ਜਿਹੜੀ ਆਪਾਂ ਇਹ ਸ਼ੀਟ ਤਿਆਰ ਕੀਤੀ ਸੀ, ਇਹਨੂੰ ਆਪਾਂ ਥੋੜ੍ਹਾ ਜਿਹਾ ਵੇਲ ਕੇ ਹੋਰ ਇਸ ਤਰੀਕੇ ਨਾਲ ਪਤਲਾ ਕਰ ਲਾਂਗੇ। ਜ਼ਿਆਦਾ ਪਤਲਾ ਨਹੀਂ ਕਰਾਂਗੇ, ਫਿਰ ਇਹ ਬਾਅਦ 'ਚ ਟੁੱਟ ਜੂ। ਤੇ ਹੁਣ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨੂੰ ਕੱਟ ਲਾਂਗੇ ਵਿਚਕਾਰ ਤੋਂ ਤੇ ਇੱਧਰੋਂ ਵੀ ਆਪਾਂ ਕੱਟ ਦਿਆਂਗੇ। ਦੇਖੋ, ਇਹ ਚਾਰ ਪੀਸ ਆਪਣੇ ਕੋਲੇ ਤਿਆਰ ਹੋ ਗਏ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਉਠਾਵਾਂਗੇ, ਬਹੁਤ ਹੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੋ ਗਈਆਂ। ਸਾਰੀਆਂ ਤੁਸੀਂ ਇਕੱਠੀਆਂ ਬਣਾ ਕੇ ਵੀ ਰੱਖ ਸਕਦੇ ਹੋ ਜਾਂ ਫਿਰ ਇੱਕ ਇੱਕ ਰੋਟੀ ਵੇਲ ਕੇ ਤੁਸੀਂ ਇਸ ਤਰੀਕੇ ਨਾਲ ਸੀਟਾਂ ਤਿਆਰ ਕਰ ਲਿਓ। ਹੁਣ ਇੱਕ ਸੀਟ 'ਤੇ ਆਪਾਂ ਇਸ ਤਰੀਕੇ ਨਾਲ ਸਟਫਿੰਗ ਰੱਖ ਕੇ ਤੇ ਜਿਵੇਂ ਮੈਂ ਇਹਨੂੰ ਇਸ ਤਰੀਕੇ ਨਾਲ ਬੰਦ ਕਰ ਰਹੀ ਹਾਂ, ਨਾ ਆਪਾਂ ਨੂੰ ਪਾਣੀ, ਨਾ ਤੇਲ, ਨਾ ਸੁੱਕਾ ਮੈਦਾ ਜਾਂ ਆਟਾ ਲਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਬਸ ਇਸ ਤਰੀਕੇ ਨਾਲ ਜਿਹੜਾ ਆਪਾਂ ਇੱਕ ਤੇ ਇੱਕ ਕਿਨਾਰੀ ਰੱਖ ਦਿਆਂਗੇ ਤੇ ਇਹਨਾਂ ਨੂੰ ਆਪਾਂ ਲੌਕ ਲਾ ਦਿਆਂਗੇ। ਦੇਖੋ ਇਸ ਤਰੀਕੇ ਨਾਲ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਰੈਸਪੀ, ਦੇਖਣ ਦੇ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ ਦੇ ਵਿੱਚ ਤਾਂ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ, ਉਹ ਵੀ ਝਟਪਟ ਬਣ ਜਾਂਦੀ ਹੈ। ਸਾਰੇ ਇਸ ਤਰੀਕੇ ਨਾਲ ਬਣਾ ਬਣਾ ਕੇ ਆ ਜਿਹੜੇ ਮੈਂ ਇੱਕ ਥਾਲ ਦੇ ਵਿੱਚ ਰੱਖ ਲਏ ਆ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਉਹਦੇ ਲਈ ਆਪਾਂ ਤੇਲ ਗਰਮ ਕਰ ਲਾਂਗੇ ਪੈਨ ਜਾਂ ਕੜਾਹੀ ਦੇ ਵਿੱਚ। ਤਾਂ ਇੱਧਰ ਜੀ ਆਪਾਂ ਮੈਦੇ ਦਾ ਘੋਲ ਤਿਆਰ ਕਰਾਂਗੇ। ਇੱਕ ਕੌਲੀ ਦੇ ਵਿੱਚ ਆਪਾਂ ਦੋ ਤਿੰਨ ਚਮਚੇ ਜਿਹੜੇ ਮੈਦੇ ਦੇ ਐਡ ਕਰਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਮੈਂ ਥੋੜ੍ਹੀ ਜਿਹੀ ਮੇਥੀ ਐਡ ਕਰ ਦੂੰਗੀ। ਜੇ ਤੁਹਾਡੇ ਕੋਲ ਹਰਾ ਧਨੀਆ ਹੋਇਆ, ਤੁਸੀਂ ਬਰੀਕ ਕੱਟ ਕੇ ਉਹ ਵੀ ਸ਼ਾਮਲ ਕਰ ਸਕਦੇ ਹੋ, ਲਾਲ ਮਿਰਚਾਂ ਜਾਂ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਘੋਲ ਨੂੰ ਜਿਹੜਾ ਮਿਕਸ ਕਰ ਲਾਂਗੇ ਵੀ ਇਹਦੇ ਵਿੱਚ ਗੰਢਾਂ ਨਾ ਬਣ ਜਾਣ। ਤੇ ਹੁਣ ਜੀ ਇਹਦੇ ਵਿੱਚ ਆਪਾਂ ਜਿੰਨਾ ਪਾਣੀ ਸ਼ਾਮਲ ਕਰਨਾ ਸੀ ਓਨਾ ਪਾਣੀ ਸ਼ਾਮਲ ਕਰਕੇ ਇਸ ਤਰੀਕੇ ਦਾ ਘੋਲ ਬਣਾ ਲਿਆ, ਨਾ ਜ਼ਿਆਦਾ ਗਾੜ੍ਹਾ ਨਾ ਪਤਲਾ। ਤੇ ਹੁਣ ਆਪਣੀ ਰੈਸਪੀ ਬਿਲਕੁਲ ਤਿਆਰ ਹੈ। ਇੱਧਰ ਮੈਦੇ ਦਾ ਘੋਲ ਵੀ ਤਿਆਰ ਹੈ ਤੇ ਤੇਲ ਵੀ ਆਪਾਂ ਗਰਮ ਕਰ ਲਿਆ। ਇਸ ਤਰੀਕੇ ਨਾਲ ਇੱਕ ਪੀਸ ਉਠਾਵਾਂਗੇ ਤੇ ਇਹਨੂੰ ਆਪਾਂ ਮੈਦੇ ਵਾਲੇ ਘੋਲ ਦੇ ਵਿੱਚ ਇਸ ਤਰੀਕੇ ਨਾਲ ਭਿਉਂ ਦਿਆਂਗੇ। ਤੇ ਹੁਣ ਜੀ ਮੀਡੀਅਮ ਜਿਹੀ ਫਲੇਮ ਤੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ ਤੇ ਆਪਣੇ ਆਪ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਜਦੋਂ ਆਪਾਂ ਨੂੰ ਲੱਗਿਆ ਵੀ ਹਲਕੀਆਂ ਜਿਹੀਆਂ ਇਸ ਤਰੀਕੇ ਨਾਲ ਪੱਕ ਗਈਆਂ, ਤੇ ਉਦੋਂ ਆਪਾਂ ਇਹਨਾਂ ਦੀ ਸਾਈਡ ਪਲਟਦੇ ਹੋਏ ਸਾਰੀਆਂ ਸਾਈਡਾਂ ਤੋਂ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਤੇ ਹੁਣ ਜੀ ਸਾਰੇ ਸਨੈਕਸ ਇਸ ਤਰੀਕੇ ਨਾਲ ਵਧੀਆ ਪੱਕ ਗਏ, ਬਹੁਤ ਹੀ ਵਧੀਆ ਕ੍ਰਿਸਪੀ ਬਣ ਗਏ ਆ। ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਗਰਮਾ ਗਰਮ ਨੂੰ ਕੱਢ ਲਾਂਗੇ ਆਪਾਂ।
ਤੇ ਜਿਹੜੇ ਰਹਿ ਗਏ ਜੀ, ਇਹਨਾਂ ਨੂੰ ਵੀ ਮੈਂ ਫਰਾਈ ਕਰ ਲੈਂਦੀ ਹਾਂ। ਗਰਮ ਗਰਮ ਇਹ ਚਟਨੀ ਨਾਲ ਬਹੁਤ ਟੇਸਟੀ ਲੱਗਦੀ ਹੈ ਰੈਸਪੀ ਤੇ ਝਟਪਟ ਬਣ ਜਾਂਦੀ ਹੈ ਘੱਟ ਤੋਂ ਘੱਟ ਸਮਾਨ ਦੇ ਨਾਲ। ਤੇ ਤੁਸੀਂ ਨਾ ਇਹਨੂੰ ਸਰ੍ਹੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਘਿਓ 'ਚ ਵੀ ਫਰਾਈ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈਗੀ। ਤੇ ਇਸ ਤਰੀਕੇ ਨਾਲ ਜੀ ਆ ਵੀ ਆਪਾਂ ਤਿਆਰ ਕਰ ਲਿਆ। ਬਹੁਤ ਹੀ ਵਧੀਆ ਕ੍ਰਿਸਪੀ ਇਹ ਬਣ ਕੇ ਤਿਆਰ ਹੋ ਗਏ ਆ। ਗਰਮਾ ਗਰਮ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਜੀ ਗਰਮਾ ਗਰਮ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਤੁਸੀਂ ਹਰੀ ਚਟਨੀ ਦੇ ਨਾਲ, ਟੋਮੈਟੋ ਕੈਚਅਪ ਦੇ ਨਾਲ ਇਹਨਾਂ ਨੂੰ ਸਰਵ ਕਰ ਸਕਦੇ ਹੋ। ਚਾਹ ਦੇ ਨਾਲ ਐਵੇਂ ਵੀ ਬਣਾ ਕੇ ਖਾਓਗੇ, ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਜੀ।
ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਬਣ ਕੇ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਵੀ ਸਾਰੇ ਦੇ ਸਾਰੇ ਇਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ ਤੇ ਬਿਲਕੁਲ ਚੰਗੇ ਤਰੀਕੇ ਨਾਲ ਪੱਕ ਕੇ ਤਿਆਰ ਹੋ ਗਏ। ਆਵਾਜ਼ ਤੁਸੀਂ ਸੁਣ ਸਕਦੇ ਹੋ, ਬਹੁਤ ਹੀ ਵਧੀਆ ਇਹਨਾਂ ਦੇ ਵਿੱਚ ਸਟਫਿੰਗ ਹੈ ਜਿਹੜੀ ਭਰੀ ਗਈ ਹੈ, ਬਹੁਤ ਟੇਸਟੀ ਲੱਗਣਗੇ ਇਹ। ਤੇ ਇਸ ਤਰੀਕੇ ਨਾਲ ਟੋਮੈਟੋ ਕੈਚਅਪ ਦੇ ਨਾਲ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ।